ਜੁਗ ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੇ ਸਜੇ ਹੋਏ ਇਹਨਾਂ ਦੀਵਾਨਾਂ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ, ਆਪ ਬੜੇ ਪਿਆਰ ਸਤਕਾਰ ਸਹਿਤ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਹੋ। ਸਤਿਗੁਰੂ ਜੀ ਨੇ ਤਰਸ ਕੀਤਾ, ਰਹਿਮਤ ਬਖਸ਼ਿਸ਼ ਵਰਤਾਈ ਹੈ। ਅਸੀਂ ਸਾਰੇ ਬੜੇ ਪਿਆਰ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਇਮਾਨ ਸਜ ਬੈਠੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਚਾਰ ਸੌ ਅੱਠ ਅੰਗ ਤੇ ਦਰਜ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਚੋਂ ਉਚਾਰਨ ਹੋਏ ਇਹ ਸ਼ਬਦ ਨੇ ਜੀ। ਚਾਰ ਪਦਿਆਂ ਵਾਲਾ ਇਹ ਸ਼ਬਦ ਹੈ ਤੇ ਅੱਜ ਦੇ ਇਹ ਸ਼ਬਦ ਘਰ ਪੰਦਰਵਾਂ ਇਸ ਵਿੱਚ ਮਹਾਰਾਜ ਉਚਾਰਨ ਕਰਦੇ ਆ। ਸਤਿਗੁਰੂ ਜੀ ਕੀ ਬਖਸ਼ਿਸ਼ਾਂ ਇਸ ਪਵਿੱਤਰ ਸ਼ਬਦ ਵਿੱਚ ਵਰਤਾਉਣਗੇ, ਉਹ ਅੱਜ ਆਪਾਂ ਵਿਚਾਰਾਂਗੇ, ਸਮਝਾਂਗੇ। ਸੋ ਆਓ, ਜਿੰਨੇ ਤੁਸੀਂ ਗੁਰਮੁਖ ਪਿਆਰੇ ਜੁੜੇ ਹੋ, ਸਤਿਗੁਰੂ ਜੀ ਕਿਰਪਾ ਕਰਨ, ਸਾਰੇ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਾਇਓ ਸੀਸ, ਰਸਨਾ ਨੂੰ ਕਰਿਓ ਪਵਿੱਤਰ, ਤਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਬਖਸ਼ਿਸ਼ ਰਹਿਮਤ ਕਰਕੇ ਇਹ ਸ਼ਬਦ ਆਪ ਹੀ ਮਹਾਰਾਜ ਸਾਡੇ ਪਾਸੋਂ ਵਿਚਾਰ ਵੀ ਕਰਵਾ ਲੈਣ ਤੇ ਸਾਡੇ ਮਨ ਦੇ ਅੰਦਰ ਇਹ ਸ਼ਬਦ ਟਿਕ ਵੀ ਜਾਣ। ਸੋ ਆਓ ਬੜੇ ਪਿਆਰ ਨਾਲ ਰਸਨਾ ਨੂੰ ਕਰੋ ਪਵਿੱਤਰ, ਫਤਿਹ ਦੀ ਪਾਓ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਬਚਨ ਹੈ ਆਸਾ ਮਹੱਲਾ ਪੰਜਵਾਂ, ਘਰ ਪੰਦਰਵਾਂ, ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਹੈ ਜੀ ਤੇ ਪੰਜਵੇਂ ਪਾਤਸ਼ਾਹ ਉਚਾਰਨ ਕਰਤਾ ਨੇ। ਪੰਦਰਵੇਂ ਘਰ ਵਿੱਚ ਇਸ ਸ਼ਬਦ ਨੂੰ ਗਾਵਿਆ ਗਿਆ ਹੈ ਤੇ ਮਹਾਰਾਜ ਕਹਿਣ ਲੱਗੇ ਇਹ ਪੜਤਾਲ ਸ਼ੈਲੀ ਵਿੱਚ ਹੈ ਇਹ ਸ਼ਬਦ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਤਕਰੀਬਨ ਬਵੰਜਾ ਤਰਵੰਜਾ ਪੜਤਾਲਾਂ ਆਈਆਂ ਨੇ।
ਰਾਗ ਸਾਰੰਗ ਵਿੱਚ ਵੀ ਪੜਤਾਲਾਂ ਮਹਾਰਾਜ ਨੇ ਕਾਫੀ ਉਚਾਰਨ ਕੀਤੀਆਂ, ਰਾਗ ਕਾਨੜੇ ਵਿੱਚ ਵੀ। ਪੜਤਾਲ ਇੱਕ ਗਾਇਨ ਸ਼ੈਲੀ ਹੈ। ਸਭ ਤੋਂ ਮਹਿੰਗੀਆਂ ਸ਼ੈਲੀਆਂ ਵਿੱਚੋਂ ਇੱਕ ਮਹਿੰਗੀ ਸ਼ੈਲੀ ਜਿਹਨੂੰ ਗਾਇ ਗਾਇਨ ਕਰਨਾ ਕਾਫੀ ਕਠਿਨ ਹੁੰਦਾ, ਉਹ ਪੜਤਾਲ ਸ਼ੈਲੀ ਹੈ। ਪੜਤਾਲ ਇਹ 'ਚ ਕੀ ਹੁੰਦਾ ਹੈ? ਪੜਤਾਲ ਤਾਂ ਸ਼ਬਦ ਵਰਤਿਆ ਗਿਆ ਹੈ। ਮੰਨ ਲਓ ਕੋਈ ਰਾਗੀ ਕੀਰਤਨ ਕਰਦਾ ਪਿਆ, ਉਹ ਕੋਈ ਰਾਗ ਗਾ ਰਿਹਾ। ਆਮ ਕਰਕੇ ਰਾਗ ਇੱਕ ਹੀ ਤਾਲ ਵਿੱਚ ਗਾਏ ਜਾਂਦੇ ਆ। ਮੰਨ ਲਓ ਤਿੰਨ ਤਾਲ ਤਾਲ ਹੈ ਜਾਂ ਝੱਪ ਤਾਲ ਹੈ, ਪਰ ਜਿਹੜੀ ਪੜਤਾਲ ਹੁੰਦੀ ਹੈ ਉਹ 'ਚ ਕੀ ਹੁੰਦਾ, ਉਹ ਜਿਹੜੀ ਸਥਾਈ ਪੜੀ ਜਾਂਦੀ ਹੈ ਉਹ ਇੱਕ ਤਾਲ 'ਚ ਹੁੰਦੀ ਹੈ, ਪਰ ਉਸ ਸ਼ਬਦ ਦੇ ਜਿੰਨੇ ਅੰਤਰੇ ਹੋਣਗੇ ਹਰ ਅੰਤਰੇ ਵਿੱਚ ਤਾਲ ਬਦਲੇਗਾ। ਹਰ ਅੰਤਰੇ 'ਚ ਮੰਨ ਲਓ ਸ਼ਬਦ ਦੇ ਚਾਰ ਪਦੇ ਆ, ਇੱਕ ਪਹਿਲਾ ਪਦਾ ਰਹਾਉ ਵਾਲਾ ਸਥਾਈ ਬਣ ਜਾਂਦਾ ਹੈ, ਤਿੰਨ ਪਦੇ ਹੋਰ ਨੇ ਤੇ ਉਹ ਤਿੰਨੇ ਪਦੇ ਤਿੰਨ ਅੰਤਰੇ ਬਣਦੇ ਆ। ਤੇ ਸਾਧ ਸੰਗਤ ਮੰਨ ਲਓ ਤਿੰਨ, ਕਈ ਵਾਰ ਇੱਕ ਪਦਾ ਉਹ ਚਾਰ ਚਾਰ ਤੁਕਾਂ ਦਾ ਹੁੰਦਾ ਹੈ ਤੇ ਉਦੋਂ ਫਿਰ ਦੋ ਦੋ ਤੁਕਾਂ ਦਾ ਇੱਕ ਅੰਤਰਾ ਬਣਾ ਲਿਆ ਜਾਂਦਾ ਹੈ, ਤੇ ਜਿੰਨੇ ਅੰਤਰੇ ਹੋਣਗੇ ਹਰ ਅੰਤਰੇ ਵਿੱਚ ਤਾਲ ਬਦਲ ਜਾਏਗਾ। ਜਿਹੜਾ ਅੰਤਰੇ 'ਚ ਤਾਲ ਆਇਆ ਉਹ ਰਿਪੀਟ ਨਹੀਂ ਹੁੰਦਾ ਫਿਰ ਪੜਤਾਲ ਸ਼ੈਲੀ ਵਿੱਚ। ਭਾਵ ਪਰਤ ਪਰਤ ਕੇ ਤਾਲ ਗਾਉਣਾ, ਤਾਂ ਇਹਦਾ ਨਾਮ ਪੜਤਾਲ ਪਿਆ ਹੈ। ਭਾਵ ਤੇ ਮਹਿੰਗੀ ਸ਼ੈਲੀ, ਜੇ ਮੈਂ ਕਿਹਾ ਵੀ ਮਹਿੰਗੀ ਸ਼ੈਲੀ ਹੈ, ਕੀਰਤਨ ਵਿੱਚ ਆਮ ਕਰਕੇ ਜਿਨ੍ਹਾਂ ਨੇ ਅਭਿਆਸ ਕੀਤਾ ਉਹ ਇਹਨੂੰ ਗਾਉਂਦੇ, ਆਮ ਕਰਕੇ ਨਹੀਂ ਇਹਨੂੰ ਕੋਈ ਗਾ ਸਕਦਾ। ਮਹਾਰਾਜ ਜੀ ਨੇ ਇਸ ਨੂੰ ਸ਼ਬਦ ਨੂੰ ਗਾਇਆ ਤੇ ਮਹਾਰਾਜ ਨੇ ਪੜਤਾਲ ਸ਼ੈਲੀ ਵਿੱਚ ਇਸ ਸ਼ਬਦ ਨੂੰ ਗਾਇਨ ਕੀਤਾ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ ਕਰਦੇ ਆ ਫਿਰ ਮਹਾਰਾਜ, ਉਹ ਵਾਹਿਗੁਰੂ ਅਕਾਲ ਪੁਰਖ ਇੱਕ ਹੈ, ਸਾਰਿਆਂ ਵਿੱਚ ਰਮਿਆ ਹੋਇਆ ਹੈ ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਉਹਨੂੰ ਪਾਇਆ ਜਾਂਦਾ ਹੈ। ਫਿਰ ਮਹਾਰਾਜ ਕਹਿਣ ਲੱਗੇ, ਵਿਕਾਰ ਮਾਇਆ ਮਾਦ ਸੋਇਓ ਸੂਝ ਬੂਝ ਨਾ ਆਵੇ। ਹੇ ਮਨੁੱਖ, ਤੂੰ ਵਿਕਾਰਾਂ ਵਿੱਚ ਖਜਿਤ ਹੋ ਕੇ ਮਾਇਆ ਦੇ ਮੱਧ ਵਿੱਚ, ਭਾਵ ਮਾਇਆ ਦੇ ਨਸ਼ੇ ਵਿੱਚ ਇਹੋ ਜਿਹਾ ਧੁੱਤ ਹੋ ਕੇ ਸੁੱਤਾ ਪਿਆ, ਤੈਨੂੰ ਕੋਈ ਸੋਝੀ ਹੈ ਵੀ ਕਿ ਨਹੀਂ ਹੈ ਕਿ ਮੇਰਾ ਜੀਵਨ ਬਤੀਤ ਹੁੰਦਾ ਜਾਂਦਾ ਹੈ। ਤੈਨੂੰ ਕੋਈ ਸਮਝ ਨਹੀਂ, ਤੈਨੂੰ ਸੋਝ ਬੂਝ ਬਿਲਕੁਲ ਵੀ ਨਹੀਂ ਹੈਗੀ ਕਿ ਮੇਰੀ ਇੰਨੀ ਜ਼ਿੰਦਗੀ ਲੰਘ ਗਈ ਹੈ ਤੇ ਮੈਂ ਅਜੇ ਵੀ ਮਾਇਆ ਦੇ ਵਿਕਾਰਾਂ ਦੇ ਨਸ਼ੇ ਵਿੱਚ ਧੁੱਤ ਪਿਆ ਹੋਇਆ ਵਾਂ। ਵਿਕਾਰ ਮਾਇਆ ਮਾਦ ਸੋਇਓ ਸੋਜ ਬੂਝ ਨ ਆਵੈ। ਆਖਦਾ ਤੈਨੂੰ ਸਮਝ ਉਦਣ ਹੀ ਆਉਣੀ ਹੈ, ਪਕਰ ਕੇਸ ਜਮ ਉਠਾਰਿਓ ਤਦ ਹੀ ਘਰ ਜਾਵੈ। ਆਖਦਾ ਜਿੱਦਣ ਤੇਰਾ ਵਕਤ ਆ ਗਿਆ ਨਾ, ਤੇ ਜੰਮ ਨੇ ਆ ਕੇ ਤੈਨੂੰ ਕੇਸਾਂ ਤੋਂ ਫੜ ਕੇ ਹਲੋਣਾ ਜਾਂ ਦੇ ਕੇ ਉਠਾਇਆ ਵੀ ਉੱਠ, ਹੁਣ ਤੇਰੇ ਚੱਲਣ ਦਾ ਵਕਤ ਆ ਗਿਆ। ਤੇ ਆਖਦਿਆ ਬੰਦਿਆ ਉਦਣ ਹੀ ਤੈਨੂੰ ਸਮਝ ਆਉਣੀ ਹੈ ਕਿ ਮੈਂ ਤੇ ਰੱਬ ਦੇ ਘਰ ਜਾਣਾ ਸੀ, ਮੈਂ ਹੁਣ ਜਮਾਂ ਦੇ ਘਰ ਚੱਲਿਆ। ਮਹਾਰਾਜ ਆਖਦੇ ਆ ਉਦਣ ਫਿਰ ਤੇਰੇ ਕੋਲ ਕੁਝ ਨਹੀਂ ਰਹਿਣਾ ਜਿੱਦਣ ਜਮ ਆ ਕੇ ਤੇਰੇ ਕੇਸਾਂ ਨੂੰ ਪਕੜ ਕੇ ਤੈਨੂੰ ਉਠਾਉਣਗੇ। ਇਸ ਕਰਕੇ ਜਮ ਕੇਸਾਂ ਤੋਂ ਫੜ ਕੇ ਉਠਾਉਣ ਸਾਨੂੰ, ਉਸ ਤੋਂ ਪਹਿਲੇ ਸਾਨੂੰ ਹੋਸ਼ ਵਿੱਚ ਆ ਜਾਣਾ ਚਾਹੀਦਾ। ਜ਼ਿੰਦਗੀ ਬਹੁਤ ਕੀਮਤੀ ਹੈ, ਬੜੀ ਅਨਮੋਲ ਹੈ। ਸਾਧ ਸੰਗਤ, ਜਿਹੜੇ ਬੰਦੇ ਸਾਰਾ ਜੀਵਨ ਵਿਕਾਰਾਂ ਵਿੱਚ, ਵਿਕਾਰ ਕਿਹੜੇ ਨੇ? ਆ ਪੰਜ ਵਿਕਾਰ ਤੇ ਵੱਡੇ ਹੈ ਹੀ ਆ ਨਾ। ਕੋਈ ਲੋਭ ਵਿੱਚ ਸੁੱਤਾ ਹੋਇਆ ਹੈ, ਕੋਈ ਮੋਹ ਦੀਆਂ ਤੰਦਾਂ ਵਿੱਚ ਇਹੋ ਜਿਹਾ ਜਕੜਿਆ ਪਿਆ ਹੈ, ਕਿਸੇ ਦੀ ਕ੍ਰੋਧ ਨੇ ਮੱਤ ਮਾਰੀ ਹੈ, ਤੇ ਕਿਸੇ ਨੇ ਵਾਸ਼ਨਾ ਵਿੱਚ ਬੰਦਾ ਆਪਣਾ ਜੀਵਨ ਬਰਬਾਦ ਪਿਆ ਕਰਦਾ ਹੈ, ਕੋਈ ਹੰਕਾਰ ਦੀ ਨੂੜੀ ਗੂੜੀ ਨੀਂਦ ਵਿੱਚ ਸੁੱਤਾ ਪਿਆ ਹੈ ਕਿ ਆਪਣੇ ਵਰਗਾ ਕੌਣ ਹੈ। ਤੇ ਜਿਹੜੇ ਇਹਨਾਂ ਦੇ ਨਾਲ ਹੋਰ ਵਿਕਾਰ, ਈਰਖਾ, ਦਵੈਖ, ਨਿੰਦਾ, ਚੁਗਲੀ, ਇਹ ਤੇ ਸਾਧ ਸੰਗਤ ਜੀ ਹਰ ਇੱਕ ਤੇ ਹਾਵੀ ਹੁੰਦੇ ਹੀ ਹੁੰਦੇ ਆ। ਈਰਖਾ ਵੀ ਹੁੰਦੀ ਹੈ, ਦਵੈਖ ਵੀ ਬੰਦਾ ਕਿਸੇ ਨਾਲ ਕਿਸੇ ਨਾਲ ਕਰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ ਹਰ ਬੰਦਾ ਵਿਕਾਰਾਂ ਦੀ ਨੀਂਦ ਵਿੱਚ, ਨਸ਼ੇ ਵਿੱਚ ਮਸਤ ਹੋਇਆ ਸੁੱਤਾ ਪਿਆ, ਇਹਨੂੰ ਜਾਗਣਾ ਚਾਹੀਦਾ। ਮਹਾਰਾਜ ਨੇ ਹਲੂਣਾ ਤੇ ਦਿੱਤਾ ਕਿ ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਿਲ ਸੋਇਆ, ਸੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਬੰਦਿਆ ਜਿਹੜਾ ਸਰੀਰ ਨਾਲ ਲੈ ਕੇ ਉਹ ਵੀ ਨਹੀਂ ਨਾਲ ਜਾਣਾ। ਹੋਰ ਦੱਸ ਤੂੰ, ਜਿਨ੍ਹਾਂ ਦੇ ਨਸ਼ੇ ਵਿੱਚ ਧੁੱਤ ਹੋਇਆ ਪਿਆ ਨਾ, ਉਹਨਾਂ ਵਿੱਚੋਂ ਤੇ ਤੇਰੇ ਨਾਲ ਇੱਕ ਕੌਡੀ ਵੀ ਨਹੀਂ ਜਾਣੀ, ਇੱਕ ਖਿਣ ਮਾਤਰ ਵੀ ਨਹੀਂ ਕੁਝ ਲੈ ਕੇ ਜਾ ਸਕਦਾ। ਚਲੋ ਉਹ ਤੇ ਜਾਣਾ ਕੁਝ ਨਹੀਂ, ਪਰ ਜਿਹੜਾ ਤੈਨੂੰ ਰੱਬ ਨੇ ਸਰੀਰ ਦਿੱਤਾ ਨਾ ਅਮੋਲਕ, ਤੇ ਮਹਾਰਾਜ ਕਹਿਣ ਲੱਗੇ ਇਸ ਸਰੀਰ ਨੂੰ ਵੀ ਤੂੰ ਨਾਲ ਨਹੀਂ ਲੈ ਕੇ ਜਾ ਸਕਦਾ, ਇਹਨੇ ਵੀ ਇੱਥੇ ਰਾਖ ਦੀ ਢੇਰੀ ਬਣ ਜਾਣਾ। ਇੰਨੀ ਤੇ ਸਮਝ ਕਰ ਨਾ ਥੋੜੀ ਬਹੁਤੀ ਆਪਣੇ ਜੀਵਨ ਦੀ ਸੋਝੀ ਇੰਨੀ ਤੇ ਰੱਖ। ਫਿਰ ਮਹਾਰਾਜ ਆਖਦੇ ਲੋਭ ਵਿਖਿਆ ਵਿਖੈ ਲਾਗੇ, ਹਿਰ ਵਿੱਤ ਚਿੱਤ ਦੁਖਾਈ। ਮਹਾਰਾਜ ਕਹਿਣ ਲੱਗੇ ਜਿਹੜਾ ਬੰਦਾ ਲੋਭ ਦੇ ਵਿਕਾਰ ਨਾਲ ਗਰਸਿਆ ਪਿਆ, ਲੋਭੀ ਬੰਦਾ, ਲੋਭੀ ਬੰਦੇ ਦੀ ਅੱਖ ਨਿਗਾਹ ਹਮੇਸ਼ਾ ਪਰਾਏ ਧਨ ਤੇ ਹੁੰਦੀ ਹੈ ਕਿ ਫਲਾਣੇ ਦੀ ਮਾਇਆ ਕਿਵੇਂ ਲੈਣੀ ਹੈ, ਕਿਵੇਂ ਠੱਗੀ ਮਾਰਨੀ। ਲੋਭੀ ਬੰਦੇ ਦਾ ਤੇ ਕੰਮ ਹੀ ਹੈ ਲੋਭ ਲਾਲਚ ਵਿੱਚ। ਲੋਭੀ ਬੰਦਾ ਤੇ ਆਪਣੇ ਭਰਾ ਨੂੰ ਨਹੀਂ ਬਖਸ਼ਦਾ, ਉਹ ਤੇ ਆਪਣੇ ਮਾਂ-ਬਾਪ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਨਹੀਂ ਬਖਸ਼ਦਾ। ਜਿਹੜਾ ਬੰਦਾ ਲੋਭੀ ਹੁੰਦਾ। ਲੋਭ ਇੱਕ ਤਰ੍ਹਾਂ ਦਾ ਹਲਕ ਹੈ। ਜਿਵੇਂ ਕਿਸੇ ਕੁੱਤੇ, ਮੰਨ ਲਓ ਕੋਈ ਕੁੱਤਾ ਪਾਲਿਆ ਜਾਂਦਾ ਨਾ ਘਰ ਵਿੱਚ, ਜੇ ਕਿਤੇ ਪਾਲਤੂ ਕੁੱਤੇ ਨੂੰ ਵੀ ਹਲਕ ਪੈ ਜੇ ਨਾ ਜੀ, ਤੇ ਹਲਕਾਇਆ ਹੋਇਆ ਕੁੱਤਾ ਇਹ ਨਹੀਂ ਵੇਖਦਾ ਇਹ ਮੇਰਾ ਮਾਲਕ ਸੀ, ਉਹ ਆਪਣੇ ਮਾਲਕ ਨੂੰ ਵੀ ਵੱਢ ਲੈਂਦਾ ਜਿਹੜਾ ਹਲ ਕੁੱਤਾ ਹਲਕਾਇਆ ਜਾਏ। ਤੇ ਜਿਸ ਬੰਦੇ ਨੂੰ ਲੋਭ ਦਾ ਹਲਕ ਪੈ ਜੇ ਨਾ ਜੀ, ਉਹ ਆਪਣਾ ਬਗਾਨਾ ਨਹੀਂ ਦੇਖਦਾ, ਉਹਨੇ ਤੇ ਠੱਗੀ ਮਾਰਨੀ ਮਾਰਨੀ ਤੇ ਕੁੰਡੀ ਫਿਰ ਲਾ ਹੀ ਲੈਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਲੋਭ ਵਿਖਿਆ ਵਿਖੈ ਲਾਗੇ। ਲੋਭੀ ਬੰਦਾ ਹਮੇਸ਼ਾ ਵਿਕਾਰਾਂ ਵਿੱਚ ਘਿਰਿਆ ਰਹਿੰਦਾ ਹੈ। ਤੇ ਸਤਿਗੁਰੂ ਜੀ ਆਖਦੇ ਆ, ਪਰਾਏ ਧਨ ਤੇ ਅੱਖ ਰੱਖਦਾ, ਠੱਗੀਆਂ ਮਾਰ ਕੇ ਦੂਜਿਆਂ ਕੋਲੋਂ ਲੁੱਟ ਲੈਂਦਾ ਹੈ, ਤੇ ਜਿੰਨਾ ਠੱਗੀ ਵੱਜਦੀ ਹੈ ਫਿਰ ਉਹਦਾ ਦਿਲ ਦੁਖਾਉਂਦਾ ਹੈ। ਦਿਲ ਤੇ ਦੁੱਖ ਨਹੀਂ ਨਾ ਬੰਦਾ ਕਿ ਇਹ ਸਾਡਾ ਆਪਣਾ ਬੰਦਾ ਸੀ, ਇਹ ਠੱਗੀ ਮਾਰ ਗਿਆ। ਹੁੰਦਾ ਹੀ ਹੈ ਮਨ ਵਿੱਚ ਵੀ ਸਾਡੇ ਆਪਣੇ ਬੰਦੇ ਆ ਕੰਮ ਕਰਕੇ, ਬਗਾਨੇ ਨੇ ਤੇ ਕਰਨਾ ਹੀ ਕਰਨਾ ਹੈ। ਚਾਹੇ ਬੰਦਾ ਉਹ ਕਿਸੇ ਕੰਮ ਦੇ ਸਿਲਸਿਲੇ ਵਿੱਚ ਹੋਵੇ, ਦੁਕਾਨਦਾਰੀ ਹੋਵੇ, ਬੰਦਾ ਆਪਣਿਆਂ ਕੋਲ ਜਾਂਦੇ ਵੀ ਚਲੋ ਆਪਣਾ ਬੰਦਾ ਸਹੀ ਚੀਜ਼ ਦੇਗਾ ਨਾ ਤੇ ਕਿਫਾਇਤੀ ਦਾਮ ਤੇ ਦੇਗਾ। ਪਰ ਜਦੋਂ ਆਪਣਾ ਜਾਣ ਕੇ ਅਸੀਂ ਜਾਂਦੇ ਹਾਂ ਤੇ ਉਹ ਦੂਜਿਆਂ ਨਾਲੋਂ ਵੱਧ ਰੇਟ ਠੋਕਦਾ ਹੈ, ਤੇ ਬੰਦਾ ਸੋਚਦਾ ਰੇਟ ਵੀ ਵੱਧ ਲੈ ਲਿਆ ਤੇ ਸਮਾਨ ਵੀ ਵਧੀਆ ਕੁਆਲਿਟੀ ਦਾ ਨਹੀਂ ਹੈ। ਫਿਰ ਬੰਦਾ ਸੋਚਦਾ ਵੀ ਠੱਗੀ ਮਾਰ ਗਿਆ ਸਾਡਾ, ਫਿਰ ਦਿਲ ਤੇ ਦੁਖੀ ਹੁੰਦਾ, ਮਨ ਰੋਂਦਾ ਬੰਦੇ ਦਾ। ਮਹਾਰਾਜ ਜੀ ਕਹਿੰਦੇ ਆ, ਲੋਭ ਵਿਖਿਆ ਵਿਖੈ ਲਾਗੇ, ਹਿਰ ਵਿੱਤ, ਵਿੱਤ ਦਾ ਅਰਥ ਹੁੰਦਾ ਧਨ। ਦੂਜੇ ਦਾ ਧਨ ਬੰਦਾ ਹੜਪਣ ਨੂੰ ਫਿਰਦਾ, ਚਿੱਤ ਦੁਖਾਈ, ਉਸ ਬੰਦੇ ਦਾ ਤੂੰ ਚਿੱਤ ਦੁਖਾਉਂਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਠੱਗੀ ਮਾਰਨ ਵਾਲਾ ਬੰਦਾ ਵਿਕਾਰਾਂ ਵਿੱਚ, ਉਹਨੂੰ ਨਹੀਂ ਫਰਕ ਪੈਂਦਾ ਮੇਰੇ ਲਈ ਕੀ ਸੋਚਦੇ, ਉਹਨੇ ਤੇ ਆਪਣਾ ਕੰਮ ਲੋਭ ਵਿੱਚ ਕਰ ਹੀ ਜਾਣਾ। ਫਿਰ ਮਹਾਰਾਜ ਕਹਿਣ ਲੱਗੇ, ਉਹ ਬੰਦਿਆ ਖਿਨ ਭੰਗੁਣਾ ਕੈ ਮਾਨ ਮਾਤੇ, ਕਿਹਦਾ ਮਾਣ ਕਰਦਾ? ਇਸ ਧਨ ਦੌਲਤ ਦਾ, ਇਸ ਸਰੀਰ ਦਾ, ਇਹਨਾਂ ਪਦਾਰਥਾਂ ਦਾ? ਇਹਨਾਂ ਦਾ ਮਾਣ ਕਰਦਾ ਜਿਨ੍ਹਾਂ ਦੀ ਬੁਨਿਆਦ ਖਿਨ ਮਾਤਰ ਹੈ, ਪਤਾ ਨਹੀਂ ਇਹਨਾਂ ਨੇ ਕਦੋਂ ਖਤਮ ਹੋ ਜਾਣਾ। ਸਰੀਰ ਦਾ ਕੀ ਪਤਾ ਨਹੀਂ, ਖਿਨ ਨਹੀਂ ਲੱਗਦਾ ਇਸ ਸਰੀਰ ਦੇ ਬਿਨਸਣ ਲੱਗਿਆ। ਪਦਾਰਥਾਂ ਦਾ ਅੱਜ ਸਾਡੇ ਕੋਲ ਖਿਨ ਨਹੀਂ ਲੱਗਦਾ, ਪਤਾ ਨਹੀਂ ਕਦੋਂ ਸਾਡੇ ਕੋਲ ਪਾਸੇ ਚਲੇ ਜਾਣ। ਸਤਿਗੁਰੂ ਜੀ ਆਖਦੇ ਆ, ਅਸੁਰ ਜਾਣਹਿ ਨਾਹੀ, ਉਸ ਬੰਦੇ ਨੂੰ ਇਨਸਾਨ ਨਹੀਂ ਗਿਣਿਆ ਮਹਾਰਾਜ ਨੇ। ਦੇਖੋ ਤੁਸੀਂ, ਉਸ ਬੰਦੇ ਨੂੰ ਮਨੁੱਖ ਨਹੀਂ ਗਿਣਿਆ, ਉਸ ਬੰਦੇ ਨੂੰ ਅਸੁਰ ਗਿਣਿਆ।
ਮਨੁੱਖ ਨਹੀਂ ਗਿਣਿਆ, ਉਸ ਬੰਦੇ ਨੂੰ ਅਸੁਰ ਗਿਣਿਆ।
ਅਸੁਰ ਦਾ ਅਰਥ ਹੁੰਦਾ ਹੈ ਰਾਖਸ਼ਸ, ਦੈਂਤ।
ਅਸੁਰ ਦਾ ਅਰਥ ਹੁੰਦਾ ਹੈ ਰਾਖਸ਼, ਦੈਂਤ।
ਉਹ ਬੰਦਾ ਮਹਾਰਾਜ ਕਹਿਣ ਲੱਗੇ ਇਨਸਾਨ ਵੀ ਨਹੀਂ, ਦੇਵਤਾ ਤੇ ਬਣਨ ਦੀ ਬੜੀ ਦੂਰ ਦੀ ਗੱਲ ਰਹੀ, ਉਹ ਇਨਸਾਨ ਕਹਿਲਾਉਣ ਦੇ ਯੋਗ ਨਹੀਂ, ਉਹਨੂੰ ਮੈਂ ਅਸੁਰ ਆਖਦਾ ਹਾਂ, ਦੈਂਤ ਆਖਦਾ ਵਾਂ।
ਉਹ ਬੰਦਾ ਮਹਾਰਾਜ ਕਹਿਣ ਲੱਗੇ ਇਨਸਾਨ ਵੀ ਨਹੀਂ, ਦੇਵਤਾ ਤੇ ਬਣਨ ਦੀ ਬੜੀ ਦੂਰ ਦੀ ਗੱਲ ਰਹੀ, ਉਹ ਇਨਸਾਨ ਕਹਿਲਾਉਣ ਦੇ ਯੋਗ ਨਹੀਂ, ਉਹਨੂੰ ਮੈਂ ਅਸੁਰ ਆਖਦਾ ਹਾਂ, ਦੈਂਤ ਆਖਦਾ ਵਾਂ।
ਜਿਹੜਾ ਬੰਦਾ ਬਿਲਕੁਲ ਵੀ ਆਪਣੇ ਜੀਵਨ ਦੀ ਹਕੀਕਤ ਨਹੀਂ ਜਾਣਦਾ, ਸਰੀਰ ਦੇ ਹੰਕਾਰ ਵਿੱਚ ਰਹਿੰਦਾ ਹੈ, ਪਦਾਰਥਾਂ ਦੇ ਹੰਕਾਰ ਵਿੱਚ ਰਹਿੰਦਾ ਹੈ, ਮਾਇਆ ਦੇ ਹੰਕਾਰ ਵਿੱਚ ਰਹਿੰਦਾ ਹੈ।
ਜਿਹੜਾ ਬੰਦਾ ਬਿਲਕੁਲ ਵੀ ਆਪਣੇ ਜੀਵਨ ਦੀ ਹਕੀਕਤ ਨਹੀਂ ਜਾਣਦਾ, ਸਰੀਰ ਦੇ ਹੰਕਾਰ ਵਿੱਚ ਰਹਿੰਦਾ, ਪਦਾਰਥਾਂ ਦੇ ਹੰਕਾਰ ਵਿੱਚ ਰਹਿੰਦਾ, ਮਾਇਆ ਦੇ ਹੰਕਾਰ ਵਿੱਚ ਰਹਿੰਦਾ।
ਮਹਾਰਾਜ ਕਹਿਣ ਲੱਗੇ ਉਹਨੂੰ ਇਹ ਨਹੀਂ ਪਤਾ ਇਹ ਖਿੰਨ ਮਾਤਰ ਨੇ, ਪਤਾ ਨਹੀਂ ਇਹਨਾਂ ਨੇ ਕਦੋਂ ਖਤਮ ਹੋ ਜਾਣਾ।
ਮਹਾਰਾਜ ਕਹਿਣ ਲੱਗੇ ਉਹਨੂੰ ਇਹ ਨਹੀਂ ਪਤਾ ਇਹ ਖਿੰਨ ਮਾਤਰ ਨੇ, ਪਤਾ ਨਹੀਂ ਇਹਨਾਂ ਨੇ ਕਦੋਂ ਖਤਮ ਹੋ ਜਾਣਾ।
ਮਹਾਰਾਜ ਕਹਿਣ ਲੱਗੇ ਉਹ ਅਸੁਰ ਹੈ, ਅਸੁਰ ਜਾਣਹਿ ਨਾਹੀ।
ਮਹਾਰਾਜ ਕਹਿਣ ਲੱਗੇ ਉਹ ਅਸੁਰ ਹੈ, ਅਸੁਰ ਜਾਣਹਿ ਨਾਹੀ।
ਵੈਸੇ ਤੇ ਮਹਾਰਾਜ ਨੇ ਸਾਨੂੰ ਮਾਨਸ ਤੇ ਦੇਵਤੇ ਕੀ ਹੈ ਨਾ, ਕਰਤ ਨਾ ਲਾਗੀ ਵਾਰ, ਉਹਨੇ ਤੇ ਸਾਨੂੰ ਇਨਸਾਨ ਤੋਂ ਦੇਵਤੇ ਬਣਾਇਆ, ਪਰ ਅਸੀਂ ਤੇ ਇਨਸਾਨ ਵੀ ਨਹੀਂ ਬਣ ਸਕੇ ਚੰਗੀ ਤਰ੍ਹਾਂ।
ਵੈਸੇ ਤੇ ਮਹਾਰਾਜ ਨੇ ਸਾਨੂੰ ਮਾਨਸ ਤੇ ਦੇਵਤੇ ਕੀ ਹੈ ਨਾ, ਕਰਤ ਨ ਲਾਗੀ ਵਾਰ, ਉਹਨੇ ਤੇ ਸਾਨੂੰ ਇਨਸਾਨ ਤੋਂ ਦੇਵਤੇ ਬਣਾਇਆ, ਪਰ ਅਸੀਂ ਇਨਸਾਨ ਵੀ ਨਹੀਂ ਬਣ ਸਕੇ ਚੰਗੀ ਤਰ੍ਹਾਂ।
ਦੇਵਤੇ ਬਣਨ ਦੀ ਤੇ ਬੜੀ ਦੂਰ ਦੀ ਗੱਲ ਰਹੀ।
ਦੇਵਤੇ ਬਣਨ ਦੀ ਤੇ ਬੜੀ ਦੂਰ ਦੀ ਗੱਲ ਰਹੀ।
ਅਸੀਂ ਤਰੱਕੀ ਕਰਨੀ ਸੀ ਇਨਸਾਨ ਤੋਂ ਦੇਵਤਿਆਂ ਵਾਲੇ ਪਾਸੇ,
ਅਸੀਂ ਤਰੱਕੀ ਕਰਨੀ ਸੀ ਇਨਸਾਨ ਤੋਂ ਦੇਵਤਿਆਂ ਵਾਲੇ ਪਾਸੇ,
ਪਰ ਅਸੀਂ ਤਰੱਕੀ ਨਹੀਂ ਕੀਤੀ, ਅਸੀਂ ਹੇਠਾਂ ਡਿੱਗੇ, ਅਸੀਂ ਇਨਸਾਨ ਤੋਂ ਸ਼ੈਤਾਨ ਬਣ ਗਏ।
ਪਰ ਅਸੀਂ ਤਰੱਕੀ ਨਹੀਂ ਕੀਤੀ, ਅਸੀਂ ਹੇਠਾਂ ਡਿੱਗੇ, ਅਸੀਂ ਇਨਸਾਨ ਤੋਂ ਸ਼ੈਤਾਨ ਬਣ ਗਏ।
ਅੱਜ ਬੰਦਾ ਇਨਸਾਨ ਤੋਂ ਸ਼ੈਤਾਨ ਹੀ ਬਣਿਆ।
ਅੱਜ ਬੰਦਾ ਇਨਸਾਨ ਤੋਂ ਸ਼ੈਤਾਨ ਹੀ ਬਣਿਆ।
ਅੱਜ ਸਾਰੇ ਕੰਮ ਸ਼ੈਤਾਨ ਦੇ ਆ ਨਾ ਇਹ, ਈਰਖਾ, ਵਾਸ਼ਨਾ, ਲੋਭ, ਮੋਹ, ਹੰਕਾਰ, ਇਹ ਸਭ ਕੰਮ ਸ਼ੈਤਾਨੀ ਕੰਮ ਨੇ, ਇਹ ਦੈਂਤ ਦੇ ਕੰਮ ਨੇ, ਇਨਸਾਨ ਦੇ ਕੰਮ ਨਹੀਂ ਹੈ।
ਸਾਰੇ ਕੰਮ ਸ਼ੈਤਾਨ ਦੇ ਆ ਨਾ ਇਹ। ਈਰਖਾ, ਵਾਸ਼ਨਾ, ਲੋਭ, ਮੋਹ, ਹੰਕਾਰ, ਇਹ ਸਭ ਕੰਮ ਸ਼ੈਤਾਨੀ ਕੰਮ ਨੇ, ਇਹ ਦੈਂਤ ਦੇ ਕੰਮ ਨੇ, ਇਨਸਾਨ ਦੇ ਕੰਮ ਨਹੀਂ ਹੈ।
ਮਹਾਰਾਜ ਜੀ ਤਾਂ ਆਖਿਆ ਖਿਨ ਭੰਗੁਣਾ ਕੈ ਮਾਨ ਮਾਤੇ, ਅਸੁਰ ਜਾਣਹਿ ਨਾਹੀ ਰਹਾਉ।
ਮਹਾਰਾਜ ਜੀ ਤਾਂ ਆਖਿਆ ਖਿਨ ਭੰਗੁਣਾ ਕੈ ਮਾਨ ਮਾਤੇ, ਅਸੁਰ ਜਾਣਹਿ ਨਾਹੀ।
ਫਿਰ ਅੱਗੇ ਕਹਿਣ ਲੱਗੇ ਵੇਦ ਸ਼ਾਸਤਰ ਜਨ ਪੁਕਾਰੇ, ਸੁਣੈ ਨਾਹੀ ਡੋਰਾ।
ਰਹਾਉ। ਫਿਰ ਅੱਗੇ ਕਹਿਣ ਲੱਗੇ ਵੇਦ ਸ਼ਾਸਤਰ ਜਨ ਪੁਕਾਰੇ, ਸੁਣੈ ਨਾਹੀ ਡੋਰਾ।
ਮਹਾਰਾਜ ਕਹਿਣ ਲੱਗੇ ਜਿੰਨੇ ਵੇਦ ਸ਼ਾਸਤਰ ਨੇ ਨਾ,
ਮਹਾਰਾਜ ਕਹਿਣ ਲੱਗੇ ਜਿੰਨੇ ਵੇਦ ਸ਼ਾਸਤਰ ਨੇ ਨਾ,
ਧਾਰਮਿਕ ਗ੍ਰੰਥ ਨੇ, ਇਹ ਉੱਚੀ ਉੱਚੀ ਪੁਕਾਰ ਕੇ ਕਿੰਨਾ ਤੈਨੂੰ ਰੌਲਾ ਪਾਉਂਦੇ ਆ ਵੀ ਨਾਮ ਤੋਂ ਉੱਪਰ ਕੁਝ ਨਹੀਂ, ਨਾਮ ਜਪੋ, ਬੰਦਗੀ ਕਰੋ, ਰੱਬ ਤੋਂ ਬਿਨਾਂ ਕੁਝ ਨਹੀਂ।
ਧਾਰਮਿਕ ਗ੍ਰੰਥ ਨੇ, ਇਹ ਉੱਚੀ ਉੱਚੀ ਪੁਕਾਰ ਕੇ ਕਿੰਨਾ ਤੈਨੂੰ ਰੌਲਾ ਪਾਉਂਦੇ ਆ ਵੀ ਨਾਮ ਤੋਂ ਉੱਪਰ ਕੁਝ ਨਹੀਂ, ਨਾਮ ਜਪੋ, ਬੰਦਗੀ ਕਰੋ, ਰੱਬ ਤੋਂ ਬਿਨਾਂ ਕੁਝ ਨਹੀਂ।
ਤੂੰ ਬੋਲਾ ਹੋਇਆ ਫਿਰਦਾ, ਤੈਨੂੰ ਸੁਣਦਾ ਨਹੀਂ ਬਿਲਕੁਲ ਵੀ।
ਤੂੰ ਬੋਲਾ ਹੋਇਆ ਫਿਰਦਾ, ਤੈਨੂੰ ਸੁਣਦਾ ਨਹੀਂ ਬਿਲਕੁਲ ਵੀ।
ਮਹਾਰਾਜ ਕਹਿਣ ਲੱਗੇ ਸੁਣੈ ਨਾਹੀ ਡੋਰਾ, ਡੋਰੇ ਦਾ ਅਰਥ ਹੁੰਦਾ ਬੋਲਾ।
ਮਹਾਰਾਜ ਕਹਿਣ ਲੱਗੇ ਸੁਣੈ ਨਾਹੀ ਡੋਰਾ, ਡੋਰੇ ਦਾ ਅਰਥ ਹੁੰਦਾ ਬੋਲਾ।
ਮਹਾਰਾਜ ਕਹਿਣ ਲੱਗੇ ਵੇਖੋ ਤੁਸੀਂ ਬਾਣੀ ਵਿੱਚ ਹੀ ਤੇ ਇਹ ਬਚਨ ਆਉਂਦਾ ਹੈ ਨਾ, ਜਿੱਥੇ ਮਹਾਰਾਜ ਕਹਿਣ ਲੱਗੇ ਆ ਬੋ ਸ਼ਾਸਤਰ ਬੋ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਮਹਾਰਾਜ ਕਹਿਣ ਲੱਗੇ ਵੇਖੋ ਤੁਸੀਂ ਬਾਣੀ ਵਿੱਚ ਹੀ ਤੇ ਇਹ ਬਚਨ ਆਉਂਦਾ ਨਾ, ਜਿੱਥੇ ਮਹਾਰਾਜ ਕਹਿਣ ਲੱਗੇ ਆ ਬੋ ਸ਼ਾਸਤਰ ਬੋ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਜਾਂ ਮਹਾਰਾਜ ਕਹਿੰਦੇ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਸੀਆਂ।
ਜਾਂ ਮਹਾਰਾਜ ਕਹਿੰਦੇ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਪੁਕਾਰਦੇ ਨੇ ਨਾ ਉਹ ਵੀ ਨਾਮ ਤੋਂ ਬਿਨਾ ਕੋਈ ਕੱਖ ਨਹੀਂ।
ਉਹ ਪੁਕਾਰਦੇ ਨੇ ਨਾ ਉਹ ਵੀ ਨਾਮ ਤੋਂ ਬਿਨਾ ਕੋਈ ਕੱਖ ਨਹੀਂ। ਮਹਾਰਾਜ ਇੱਥੇ ਕਹਿੰਦੇ ਵੇਦ ਸ਼ਾਸਤਰ ਜਨ ਪੁਕਾਰੇ, ਕਿੰਨਾ ਉੱਚੀ ਉੱਚੀ ਸੰਤ ਜਨ ਸਾਧੂ ਜਨ ਰੋਲਾ ਪਾਉਂਦੇ ਵੀ ਨਾਮ ਜਪ ਲਓ, ਬੰਦਗੀ ਕਰ ਲਓ, ਪਰ ਤੂੰ ਸੁਣਿਆ ਨਾ ਹੀ ਡੋਰਾ, ਬੋਲਾ ਹੋਇਆ ਫਿਰਦਾ ਤੂੰ ਵਿਕਾਰਾਂ ਵਿੱਚ, ਮਾਇਆ ਦੇ ਨਸ਼ੇ ਵਿੱਚ, ਤੈਨੂੰ ਸੁਣਦਾ ਨਹੀਂ ਵੀ ਤੈਨੂੰ ਗੁਰੂ ਸਾਹਿਬ ਕਹਿ ਕੀ ਰਹੇ ਆ।
ਮਹਾਰਾਜ ਕਹਿੰਦੇ ਵੇਦ ਸ਼ਾਸਤਰ ਜਨ ਪੁਕਾਰੇ,
ਤੇ ਅੱਗੇ ਆਖਦੇ ਆ, ਨਿਪਟ ਬਾਜੀ ਹਾਰ ਮੁਕਾ ਪਛਤਾਇਓ ਮਨ ਭੋਰਾ। ਉਹ ਮੂਰਖ ਮਣਾ, ਉਦੋਂ ਤੈਨੂੰ ਪਛਤਾਉਣਾ ਪੈ ਜਾਣਾ ਜਦੋਂ ਸਾਰੀ ਬਾਜੀ ਹਾਰ ਗਿਆ, ਫਿਰ ਪੱਲੇ ਕੱਖ ਨਹੀਂ ਪੈਣਾ ਤੇਰੇ। ਅਜੇ ਤੇ ਮੌਕਾ ਹੈ, ਕੁਝ ਨਾ ਕੁਝ ਹੱਥ ਵਿੱਚ ਆ ਜਾਣਾ ਤੇਰੇ, ਪਰ ਜਿੱਦਣ ਦੁਨੀਆ ਤੋਂ ਜਮ ਆ ਗਏ ਲੈਣ, ਉਦਣ ਸਾਰੀ ਬਾਜੀ ਤੇਰੇ ਹੱਥੋਂ ਨਿਕਲ ਜਾਣੀ ਹੈ, ਤੂੰ ਬਾਜੀ ਹਾਰ ਜਾਣਾ। ਫਿਰ ਬੰਦਿਆ ਬਸ ਪਛਤਾਵਾ ਪੱਲੇ ਲੈ ਕੇ ਜਾਣਾ ਹੀ, ਹੋਰ ਮੂਰਖਾ ਪੱਲੇ ਕੱਖ ਨਹੀਂ ਪੈਣਾ ਤੇਰੇ। ਮਹਾਰਾਜ ਤੇ ਬੜਾ ਪਿਆਰ ਨਾਲ ਤੇ ਸਿੱਧੇ ਸ਼ਬਦਾਂ ਵਿੱਚ ਸਮਝਾਉਂਦੇ ਆ ਸਾਨੂੰ, ਨਿਪਟ ਬਾਜੀ ਹਾਰ ਮੂਕਾ ਪਛਤਾਇਓ ਮਨ ਭੋਰਾ। ਫਿਰ ਕਹਿਣਗੇ, ਡਾਨ ਸਗਲ ਗੈਰ ਵਜੇ ਭਰਿਆ, ਦੀਵਾਨ ਲੇਖੈ ਨਾ ਭਰਿਆ। ਮਹਾਰਾਜ ਕਹਿਣ ਲੱਗੇ, ਜਿਹੜਾ ਬੰਦਾ ਕਦੀ ਨਾਮ ਨਾ ਜਪਦਾ, ਜਿਹਨੂੰ ਸਵਾਸ ਮਿਲੇ, ਉਹ ਇੱਕ ਤਰ੍ਹਾਂ ਦਾ ਡੰਨ ਭੁਗਤਦਾ ਹੈ। ਸਾਡੇ ਤੇ ਕਰਜ਼ ਹੀ ਹੈ, ਅਸੀਂ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਕਰਜ਼ ਨਾਲ ਚੁੱਕੀ ਫਿਰਦੇ ਹਾਂ। ਜਿਹੜਾ ਅਸੀਂ ਨਾਮ ਨਹੀਂ ਨਾ ਜਪਦੇ, ਨਾ ਸਵਾਸ ਸਵਾਸ ਲਈ ਜਾਂਦੇ ਆ, ਨਾਮ ਨਹੀਂ ਜਪਦੇ, ਚੰਗੇ ਕਰਮ ਨਹੀਂ ਕਮਾਉਂਦੇ, ਸਾਧ ਸੰਗਤ ਇਹ ਸਾਡੇ ਤੇ ਡੰਨ ਹੀ ਲੱਗਦਾ। ਮਹਾਰਾਜ ਕਹਿਣ ਲੱਗੇ, ਇਹ ਡੰਨ ਪਰਾਏ ਈਰਖਾ ਦਾ ਚੁੱਕੀ ਫਿਰਦਾ ਤੂੰ ਆਪਣੇ ਸਿਰ ਤੇ। ਜਿਹੜੇ ਕਰਮ ਤੇਰੇ ਕਰਨ ਵਾਲੇ ਨਹੀਂ ਸਨ, ਉਹ ਕਰਮ ਜਾਣ ਜਾਣ ਕੇ ਕੀਤੇ ਤੂੰ। ਤੇ ਜਦੋਂ ਬਗਾਨੇ ਕਰਮ ਕਰੀਏ, ਪਰਾਏ ਕਰਮ ਕਰੀਏ, ਮਹਾਰਾਜ ਆਖਦੇ ਆ, ਫਿਰ ਉਹਦਾ ਜੁਰਮਾਨਾ ਤੇ ਦੇਣਾ ਹੀ ਪੈਂਦਾ ਨਾ, ਜੁਰਮਾਨਾ ਤੇ ਲੱਗਦਾ ਫਿਰ। ਜਿਹੜਾ ਕੰਮ ਨਹੀਂ ਸੀ ਕਰਨਾ ਉਹ ਕਰੇਗਾ ਤੇ ਜੁਰਮਾਨਾ ਤੇ ਠੋਕਿਆ ਜਾਏਗਾ ਨਾ ਬੰਦੇ ਦੇ ਵੀ ਆ ਤੇ ਤੈਨੂੰ ਅਲਾਉਡ ਨਹੀਂ ਸੀ। ਹੁਣ ਤੁਸੀਂ ਬੰਦਾ ਸਫ਼ਰ ਕਰਦਾ ਹੈ, ਟ੍ਰੈਫਿਕ ਦੀ ਜੇ ਉਲੰਘਣਾ ਕਰਦਾ ਹੈ ਤੇ ਜੁਰਮਾਨਾ ਤੇ ਲੱਗਦਾ ਨਾ ਉਹਨੂੰ ਵੀ ਆਹ ਰੂਲ ਤੋਂ ਖਿਲਾਫ ਚੱਲਿਆ ਤੂੰ। ਹੁਣ ਜਿਹੜੇ ਰੂਲ ਸਤਿਗੁਰ ਨੇ ਬਣਾਏ ਵੀ ਬੰਦਿਆ ਤੂੰ ਬੰਦਗੀ ਕਰਨ ਜਾਣਾ ਹੈ, ਉਹ ਨਹੀਂ ਬੰਦਗੀ ਕਰੇਗਾ, ਦੂਜੇ ਕੰਮ ਕਰੇਗਾ ਰੱਬ ਨੇ ਨਹੀਂ ਕਹੇ, ਤੇ ਜੁਰਮਾਨਾ ਤੇ ਫਿਰ ਲੱਗੇਗਾ ਨਾ ਉੱਤੇ, ਡੰਨ ਭਰਨਾ ਪੈਣਾ ਬੰਦੇ ਨੂੰ, ਫਿਰ ਡੰਨ ਭੁਗਤਣਾ ਪੈਣਾ ਉਹਨੂੰ। ਮਹਾਰਾਜ ਜੀ ਕਹਿੰਦੇ ਡਾਨ, ਡਾਨ ਦਾ ਅਰਥ ਡੰਨ, ਜੁਰਮਾਨਾ। ਡਾਨ ਸਗਲ ਗੈਰ ਵਜਹੇ ਭਰਿਆ, ਦੀਵਾਨ ਲੇਖੈ ਨਾ ਭਰਿਆ। ਜਿਹੜੇ ਤੂੰ ਕਰਮ ਕੀਤੇ ਉਹਨਾਂ ਦਾ ਤੇ ਡੰਨ ਤੈਨੂੰ ਭੁਗਤਣੇ ਪੈਣਾ, ਤੇ ਤੇਰੇ ਕਰਮਾਂ ਕਰਕੇ ਤੈਨੂੰ ਰੱਬ ਦੀ ਦਰਗਾਹ ਵਿੱਚ ਥਾਂ ਨਹੀਂ ਮਿਲਣੀ ਕੁਛ ਵੀ।
ਜਿਹੜੇ ਬੰਦੇ ਜੁਰਮਾਨਾ ਭਰਨ ਵਾਲੇ, ਰੱਬ ਉਹਨੂੰ ਆਪਣੇ ਘਰ 'ਚ ਥਾਂ ਥੋੜ੍ਹਾ ਦਿੰਦਾ ਵੀ ਇਹ ਤੇ ਬੰਦੇ ਡੰਨ ਭੁਗਤਣ ਵਾਲੇ ਮਾੜੇ ਕੰਮ ਕਰਦੇ ਰਹੇ ਆ, ਕੋਈ ਚੱਜ ਦਾ ਨਹੀਂ ਕਰਮ ਕੀਤਾ ਜਿਹੜਾ ਮੈਂ ਆਖਿਆ ਉਹਨੇ ਕੀਤਾ।
ਜਿਹੜੇ ਬੰਦੇ ਜੁਰਮਾਨਾ ਭਰਨ ਵਾਲੇ, ਰੱਬ ਉਹਨੂੰ ਆਪਣੇ ਘਰ 'ਚ ਥਾਂ ਥੋੜ੍ਹਾ ਦਿੰਦਾ। ਤੇ ਬੰਦੇ ਡੰਨ ਭੁਗਤਣ ਵਾਲੇ ਮਾੜੇ ਕੰਮ ਕਰਦੇ ਰਹੇ ਆ, ਕੋਈ ਚੱਜ ਦਾ ਨਹੀਂ ਕਰਮ ਕੀਤਾ ਜਿਹੜਾ ਮੈਂ ਆਖਿਆ ਉਹਨੇ ਕੀਤਾ।
ਇਹਨਾਂ ਨੂੰ ਡੰਨ ਚੰਗਾ ਠੋਕ ਕੇ ਫਿਰ ਦੁਨੀਆ ਤੇ ਭੇਜੋ ਇਹਨਾਂ ਨੂੰ।
ਇਹਨਾਂ ਨੂੰ ਡੰਨ ਚੰਗਾ ਠੋਕ ਕੇ ਫਿਰ ਦੁਨੀਆ ਤੇ ਭੇਜੋ ਇਹਨਾਂ ਨੂੰ।
ਉਹ ਫਿਰ ਜਨਮ ਮਰਨ ਦੇ ਵਿੱਚ ਹੀ ਲੱਗੇ ਰਹਿੰਦੇ ਆ, ਨਾਲੇ ਡੰਨ ਭੁਗਤਦੇ ਆ ਤੇ ਸਾਧ ਸੰਗਤ ਜੀ ਨਾਲੇ ਆਪਣਾ ਸਭ ਕੁਝ ਗਵਾ ਬੈਠਦੇ।
ਉਹ ਫਿਰ ਜਨਮ ਮਰਨ ਦੇ ਵਿੱਚ ਹੀ ਲੱਗੇ ਰਹਿੰਦੇ ਆ, ਨਾਲੇ ਡੰਨ ਭੁਗਤਦੇ ਆ ਤੇ ਸਾਧ ਸੰਗਤ ਜੀ ਨਾਲੇ ਆਪਣਾ ਸਭ ਕੁਝ ਗਵਾ ਬੈਠਦੇ।
ਮਹਾਰਾਜ ਅੱਗੇ ਆਖਦੇ ਆ, ਜਿਹੇ ਕਾਰਜ ਰਹਿ ਓਲਾ, ਆ ਬੜਾ ਪਿਆਰਾ ਵਚਨ ਕਿਹਾ, ਜਿਹੇ ਕਾਰਜ ਰਹਿ ਓਲਾ ਸੋਏ ਕਾਮ ਨਾ ਕਰਿਆ।
ਮਹਾਰਾਜ ਅੱਗੇ ਆਖਦੇ ਆ, ਜਿਹੇ ਕਾਰਜ ਰਹਿ ਓਲਾ, ਬੜਾ ਪਿਆਰਾ ਵਚਨ ਕਿਹਾ, ਜਿਹੇ ਕਾਰਜ ਰਹਿ ਓਲਾ ਸੋਏ ਕਾਮ ਨਾ ਕਰਿਆ।
ਜਿਸ ਕੰਮ ਨਾਲ ਕਰਕੇ ਤੇਰੀ ਇੱਜ਼ਤ ਬਣਨੀ ਸੀ ਉਹ ਕੰਮ ਨਹੀਂ ਕੀਤਾ।
ਜਿਸ ਕੰਮ ਨਾਲ ਕਰਕੇ ਤੇ ਇੱਜ਼ਤ ਬਣਨੀ ਸੀ ਉਹ ਕੰਮ ਨਹੀਂ ਕੀਤਾ।
ਦੂਜੇ ਕੰਮ ਕੀਤੇ ਜਿੰਨਾ ਕਰਕੇ ਡੰਨ ਭੁਗਤਣਾ ਪਿਆ, ਉਹ ਕੰਮ ਨਹੀਂ ਕੀਤੇ ਜਿਨ੍ਹਾਂ ਨੇ ਡੰਨ ਵੀ ਨਹੀਂ ਸੀ ਭੁਗਤਣਾ ਪੈਣਾ, ਸ਼ਰਮਿੰਦਾ ਵੀ ਨਹੀਂ ਸੀ ਹੋਣਾ ਪੈਣਾ, ਬੇਇੱਜ਼ਤੀ ਨਹੀਂ ਸੀ ਹੋਣੀ ਤੇ ਰੱਬ ਦੀ ਦਰਗਾਹ ਵਿੱਚ ਇੱਜ਼ਤ ਮਿਲਣੀ ਸੀ ਤੈਨੂੰ।
ਦੂਜੇ ਕੰਮ ਕੀਤੇ ਜਿੰਨਾ ਕਰਕੇ ਡੰਨ ਭੁਗਤਣਾ ਪਿਆ, ਉਹ ਕੰਮ ਨਹੀਂ ਕੀਤੇ ਜਿਨ੍ਹਾਂ ਨੇ ਡੰਨ ਵੀ ਨਹੀਂ ਸੀ ਭੁਗਤਣਾ ਪੈਣਾ, ਸ਼ਰਮਿੰਦਾ ਵੀ ਨਹੀਂ ਸੀ ਹੋਣਾ ਪੈਣਾ, ਬੇਇੱਜ਼ਤੀ ਨਹੀਂ ਸੀ ਹੋਣੀ ਤੇ ਰੱਬ ਦੀ ਦਰਗਾਹ ਵਿੱਚ ਇੱਜ਼ਤ ਮਿਲਣੀ ਸੀ ਤੈਨੂੰ।
ਵੀ ਬੰਦਾ ਖੱਟ ਕੇ ਆਇਆ, ਕੁਝ ਕਮਾ ਕੇ ਆਇਆ।
ਵੀ ਬੰਦਾ ਖੱਟ ਕੇ ਆਇਆ, ਕੁਝ ਕਮਾ ਕੇ ਆਇਆ।
ਮਹਾਰਾਜ ਕਹਿਣ ਲੱਗੇ, ਜਿਹੇ ਕਾਰਜ ਰਹਿ ਓਲਾ, ਓਲੇ ਦਾ ਅਰਥ ਹੁੰਦਾ ਹੈ ਇੱਜ਼ਤ, ਇੱਥੇ ਪੱਤ, ਵੀ ਜਿੰਨਾ ਕੰਮਾਂ ਕਰਕੇ ਤੇਰੀ ਪੱਤ ਬਚਣੀ ਸੀ, ਰੱਬ ਦੀ ਦਰਗਾਹ ਵਿੱਚ ਤੇਰੀ ਇੱਜ਼ਤ ਬਣਨੀ ਸੀ, ਸੋਏ ਕਾਮ ਨਾ ਕਰਿਆ, ਉਹ ਬਿਲਕੁਲ ਨਹੀਂ ਕੰਮ ਕੀਤਾ।
ਮਹਾਰਾਜ ਕਹਿਣ ਲੱਗੇ, ਜਿਹੇ ਕਾਰਜ ਰਹਿ ਓਲਾ, ਓਲੇ ਦਾ ਅਰਥ ਹੁੰਦਾ ਹੈ ਇੱਜ਼ਤ, ਇੱਥੇ ਪੱਤ ਵੀ ਜਿੰਨਾ ਕੰਮਾਂ ਕਰਕੇ ਤੇਰੀ ਪੱਤ ਬਚਣੀ ਸੀ, ਰੱਬ ਦੀ ਦਰਗਾਹ ਵਿੱਚ ਤੇਰੀ ਇੱਜ਼ਤ ਬਣਨੀ ਸੀ, ਸੋਏ ਕਾਮ ਨਾ ਕਰਿਆ, ਉਹ ਬਿਲਕੁਲ ਨਹੀਂ ਉਹ ਕੰਮ ਕਿਹੜਾ ਸੀ?
ਤੂੰ ਉਹ ਕੰਮ ਕਿਹੜਾ ਸੀ? ਉਹ ਨਾਮ ਜਪਣ ਦਾ, ਬੰਦਗੀ ਕਰਨ ਦਾ, ਚੰਗੇ ਕਰਮ ਕਮਾਉਣ ਦਾ।
ਨਾਮ ਜਪਣ ਦਾ, ਬੰਦਗੀ ਕਰਨ ਦਾ, ਚੰਗੇ ਕਰਮ ਕਮਾਉਣ ਦਾ।
ਫਿਰ ਅਖੀਰ ਦਾ ਬਚਨ ਕਿਹਾ ਮਹਾਰਾਜ ਨੇ, ਐਸੋ ਜਗ ਮੋਹਿ ਗੁਰੂ ਦਿਖਾਇਓ ਤੋ ਏਕ ਕੀਰਤ ਗਾਇਆ।
ਫਿਰ ਅਖੀਰ ਦਾ ਬਚਨ ਕਿਹਾ ਮਹਾਰਾਜ ਨੇ, ਐਸੋ ਜਗ ਮੋਹਿ ਗੁਰੂ ਦਿਖਾਇਓ ਤੋ ਏਕ ਕੀਰਤ ਗਾਇਆ।
ਮੇਰੇ ਗੁਰੂ ਨੇ ਕਿਰਪਾ ਕੀਤੀ, ਮੈਨੂੰ ਆ ਸੰਸਾਰ ਦਾ ਰੂਪ ਦਿਖਾ ਦਿੱਤਾ ਵੀ ਆਹ ਰੂਪ ਹੀ ਸੰਸਾਰ ਦਾ, ਇੱਥੇ ਕੋਈ ਕਿਸੇ ਦਾ ਨਹੀਂ ਹੈ,
ਮੇਰੇ ਗੁਰੂ ਨੇ ਕਿਰਪਾ ਕੀਤੀ, ਮੈਨੂੰ ਆ ਸੰਸਾਰ ਦਾ ਰੂਪ ਦਿਖਾ ਦਿੱਤਾ ਵੀ ਆਹ ਰੂਪ ਹੀ ਸੰਸਾਰ ਦਾ, ਇੱਥੇ ਕੋਈ ਕਿਸੇ ਦਾ ਨਹੀਂ,
ਇੱਥੇ ਕੋਈ ਕਿਸੇ ਦਾ ਸਕਾ ਨਹੀਂ ਬਣਦਾ, ਇੱਥੇ ਸਭ ਆਪਣਾ ਮਤਲਬ ਕੱਢਦੇ।
ਇੱਥੇ ਕੋਈ ਕਿਸੇ ਦਾ ਸਕਾ ਨਹੀਂ ਬਣਦਾ, ਇੱਥੇ ਸਭ ਆਪਣਾ ਮਤਲਬ ਕੱਢਦੇ।
ਹਰ ਬੰਦਾ ਵਿਕਾਰਾਂ ਵਿੱਚ ਲੱਗਿਆ ਹੋਇਆ, ਹਰ ਬੰਦਾ ਜਮਾਂ ਦੀ ਮਾਰ ਨੂੰ ਸਹਿੰਦਾ ਪਿਆ।
ਹਰ ਬੰਦਾ ਵਿਕਾਰਾਂ ਵਿੱਚ ਲੱਗਿਆ ਹੋਇਆ, ਹਰ ਬੰਦਾ ਜਮਾਂ ਦੀ ਮਾਰ ਨੂੰ ਸਹਿੰਦਾ ਪਿਆ।
ਜਦੋਂ ਰੱਬ ਨੇ ਮੈਨੂੰ ਸੰਸਾਰ ਦੀ ਹਕੀਕਤ ਦਿਖਾਈ ਨਾ ਗੁਰੂ ਮੇਰੇ ਨੇ, ਬਸ ਮੈਂ ਫਿਰ ਕੰਨਾਂ ਨੂੰ ਹੱਥ ਲਾ ਲਏ ਵੀ ਅੱਜ ਤੋਂ ਬਾਅਦ ਰੱਬ ਦੇ ਨਾਮ ਨੂੰ ਹੀ ਜਪਣਾ ਆਪਾਂ, ਨਾਮ ਬਿਨਾਂ ਤੇ ਕੱਖ ਨਹੀਂ ਇੱਥੇ।
ਜਦੋਂ ਰੱਬ ਨੇ ਮੈਨੂੰ ਸੰਸਾਰ ਦੀ ਹਕੀਕਤ ਦਿਖਾਈ ਨਾ ਗੁਰੂ ਮੇਰੇ ਨੇ, ਬਸ ਮੈਂ ਫਿਰ ਕੰਨਾਂ ਨੂੰ ਹੱਥ ਲਾ ਲਏ ਵੀ ਅੱਜ ਤੋਂ ਬਾਅਦ ਰੱਬ ਦੇ ਨਾਮ ਨੂੰ ਹੀ ਜਪਣਾ ਆਪਾਂ, ਨਾਮ ਬਿਨਾਂ ਤੇ ਕੱਖ ਨਹੀਂ ਇੱਥੇ।
ਆਖਦਿਆ ਐਸੋ ਜਗ ਮੋਹਿ ਗੁਰ ਦਿਖਾਇਓ ਤਉ ਏਕ ਕੀਰਤ ਗਾਇਆ।
ਆਖਦਿਆ ਐਸੋ ਜਗ ਮੋਹਿ ਗੁਰ ਦਿਖਾਇਓ ਤਉ ਏਕ ਕੀਰਤ ਗਾਇਆ।
ਫਿਰ ਮੈਂ ਇੱਕ ਵਾਹਿਗੁਰੂ ਦੀ ਕੀਰਤੀ ਗਾਉਣੀ ਸ਼ੁਰੂ ਕਰ ਦਿੱਤੀ, ਇੱਕ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ।
ਫਿਰ ਮੈਂ ਇੱਕ ਵਾਹਿਗੁਰੂ ਦੀ ਕੀਰਤੀ ਗਾਉਣੀ ਸ਼ੁਰੂ ਕਰ ਦਿੱਤੀ, ਇੱਕ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ।
ਮੈਂ ਹੁਣ ਮਾਨ ਵੀ ਤਿਆਗ ਦਿੱਤਾ ਜ਼ਿੰਦਗੀ 'ਚ, ਹੰਕਾਰ ਵੀ, ਜਿੰਨਾ ਸਰੀਰ ਦਾ ਮਾਨ ਕਰਦਾ ਸੀ ਪਦਾਰਥਾਂ ਤੋਂ ਵੀ ਛੱਡ ਦਿੱਤਾ।
ਮੈਂ ਹੁਣ ਮਾਨ ਵੀ ਤਿਆਗ ਦਿੱਤਾ ਜ਼ਿੰਦਗੀ 'ਚ, ਹੰਕਾਰ ਵੀ, ਜਿੰਨਾ ਸਰੀਰ ਦਾ ਮਾਣ ਕਰਦਾ ਸੀ ਪਦਾਰਥਾਂ ਤੋਂ ਵੀ ਛੱਡ ਦਿੱਤਾ।
ਤਾਨ ਤਜ ਸਿਆਣਪ, ਮੈਂ ਆਪਣਾ ਜ਼ੋਰ ਛੱਡ ਦਿੱਤਾ, ਮੈਂ ਆਪਣੀਆਂ ਸਿਆਣਪਾਂ ਛੱਡ ਦਿੱਤੀਆਂ।
ਤਾਨ ਤਜ ਸਿਆਣਪ, ਮੈਂ ਆਪਣਾ ਜ਼ੋਰ ਛੱਡ ਦਿੱਤਾ, ਮੈਂ ਆਪਣੀਆਂ ਸਿਆਣਪਾਂ ਛੱਡ ਦਿੱਤੀਆਂ।
ਤੇ ਹੁਣ ਕੀ ਕਰਦਾ?
ਤੇ ਹੁਣ ਕੀ ਕਰਦਾ?
ਸਰਨ ਨਾਨਕ ਆਇਆ, ਬਸ ਆਪਣੇ ਗੁਰੂ ਨਾਨਕ ਦੀ ਸ਼ਰਨ ਵਿੱਚ ਆ ਗਿਆ ਏ।
ਸਰਨ ਨਾਨਕ ਆਇਆ, ਬਸ ਆਪਣੇ ਗੁਰੂ ਨਾਨਕ ਦੀ ਸ਼ਰਨ ਵਿੱਚ ਆ ਗਿਆ ਏ।
ਤੇ ਹੱਥ ਜੋੜ ਕੇ ਆਖਦਾ, ਮਾਲਕਾ ਬਸ ਹੁਣ ਤੇਰਾ ਨਾਮ ਜਪਣਾ ਹੀ ਤੇ ਤੇਰੇ ਗੁਣਾਂ ਨੂੰ ਗਾਉਣਾ ਹੈ।
ਤੇ ਹੱਥ ਜੋੜ ਕੇ ਆਖਦਾ, ਮਾਲਕਾ ਬਸ ਹੁਣ ਤੇਰਾ ਨਾਮ ਜਪਣਾ ਹੀ ਤੇ ਤੇਰੇ ਗੁਣਾਂ ਨੂੰ ਗਾਉਣਾ ਹੈ।
ਜ਼ਿੰਦਗੀ ਬਹੁਤ ਵਿਅਰਥ ਕੱਢ ਦਿੱਤੀ ਹੈ, ਬਸ ਹੁਣ ਜਿੰਨੇ ਕੁ ਸਵਾਸ ਬਚਿਆ ਉਹ ਹੁਣ ਤੇਰੇ ਲੇਖੇ ਲਾ ਦਿੱਤੇ।
ਜ਼ਿੰਦਗੀ ਬਹੁਤ ਵਿਅਰਥ ਕੱਢ ਦਿੱਤੀ ਹੈ, ਬਸ ਹੁਣ ਜਿੰਨੇ ਕੁ ਸਵਾਸ ਬਚਿਆ ਉਹ ਹੁਣ ਤੇਰੇ ਲੇਖੇ ਲਾ ਦਿੱਤੇ।
ਮਹਾਰਾਜ ਇਸ ਸ਼ਬਦ ਵਿੱਚ ਅੱਜ ਇਹੀ ਸਮਝਾ ਰਹੇ ਆ ਕਿ ਬੰਦਿਆ ਵਿਕਾਰਾਂ ਦੀ ਨੀਂਦ ਚੋਂ ਉੱਠ, ਜਿਹੜਾ ਕੰਮ ਕਰਨ ਵਾਸਤੇ ਅਕਾਲ ਪੁਰਖ ਨੇ ਤੈਨੂੰ ਭੇਜਿਆ ਨਾ, ਉਹ ਕੰਮ ਕਰ।
ਮਹਾਰਾਜ ਇਸ ਸ਼ਬਦ ਵਿੱਚ ਅੱਜ ਇਹੀ ਸਮਝਾ ਰਹੇ ਆ
ਵਿਅਰਥ ਦੇ ਕੰਮਾਂ ਵਿੱਚ ਪੈ ਕੇ ਆਪਣੀ ਇੱਜ਼ਤ ਪੱਤ ਗਵਾ ਨਾ ਬੈਠੀ। ਇੱਜ਼ਤ ਦੇ ਨਾਲ ਨਾਮ ਜਪ ਕੇ ਰੱਬ ਦੀ ਦਰਗਾਹ ਵਿੱਚ ਕਬੂਲ ਹੋਵੇ। ਸਤਿਗੁਰੂ ਜੀ ਕਿਰਪਾ ਕਰਨ। ਆਓ, ਨਾਮ ਜਪਣਾ, ਸਿਮਰਨ ਕਰਨਾ ਹੀ ਸਾਡੇ ਜੀਵਨ ਦਾ ਸਿਰਮੌਰ ਕਰਮ ਹੈ। ਇਹਦੇ ਤੋਂ ਵੱਡਾ, ਇਹਦੇ ਤੋਂ ਸ਼੍ਰੇਸ਼ਟ ਕਰਮ ਹੋਰ ਕੋਈ ਨਹੀਂ। ਸਾਰੇ ਕਿਰਪਾ ਕਰਿਓ, ਗੁਰੂ ਸਾਹਿਬ ਭਲਾ ਕਰਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।